ਸਵਾਗਤ ਹੈ ਦੋਸਤੋ ਤੁਹਾਡਾ ਆਪਣੇ YouTube channel ਕਿਸਾਨ ਪਸ਼ੂ ਪਾਲਕ ਤੇ, ਮੈਂ ਤੁਹਾਡਾ ਆਪਣਾ GuRi। ਜਿਹੜੇ ਵੀਰ ਪਹਿਲੀ ਵਾਰ ਵੀਡੀਓ ਨੂੰ ਦੇਖ ਰਹੇ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਨਾਲ ਲੱਗਿਆ ਘੰਟੀ ਦਾ ਬਟਨ ਦਬਾ ਲਿਓ ਦੋਸਤੋ, ਤਾਂ ਜੋ ਆਉਣ ਵਾਲੀ ਹਰ ਵੀਡੀਓ ਦੀ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਨੂੰ ਮਿਲ ਸਕੇ। ਜਿਹੜੇ ਵੀਰ ਆਪਣੇ ਨਾਲ ਫੇਸਬੁੱਕ ਤੇ ਐਡ ਹੋਣਾ ਚਾਹੁੰਦੇ ਨੇ, ਕਿਸਾਨ ਪਸ਼ੂ ਪਾਲਕ ਦੇ ਨਾਮ ਤੇ ਆਪਣਾ ਪੇਜ ਬਣਿਆ ਹੋਇਆ ਦੋਸਤੋ, ਪੇਜ ਨੂੰ ਲਾਈਕ ਕਰੋ, ਫੋਲੋ ਕਰੋ। ਅੱਜ ਆਪਾਂ ਪਹੁੰਚੇ ਹੋਏ ਹਾਂ ਦੋਸਤੋ ਧਨੌਲਾ ਮੰਡੀ, ਜਿਹੜੀ ਕਿ ਮਹੀਨੇ 'ਚ ਦੋ ਵਾਰ ਗਿਆਰਾਂ ਤੇ ਸਤਾਈ ਤਰੀਕ ਦੀ ਲੱਗਦੀ ਆ ਦੋਸਤੋ। ਸਾਹਮਣੇ ਤੁਹਾਨੂੰ ਵੀਡੀਓ ਦੇ ਵਿੱਚ ਇੱਕ ਬਹੁਤ ਵੱਡੀ ਝੋਟੀ ਨਜ਼ਰ ਆ ਰਹੀ ਹੈ, ਜਿਹੜੀ ਕਿ ਤਕਰੀਬਨ ਤੀਜੇ ਕੁ ਸੂਏ ਹੈ। ਪਿੱਛੇ ਇਹਦੇ ਕੱਟੀ ਹੈ ਦੋਸਤੋ, ਉੱਚੇ ਕੱਦ ਕਾਠ ਦੀ ਹੈ, ਚੌੜੇ ਢਾਂਚੇ ਦੀ ਹੈ, ਵਧੀਆ ਦੁੱਧ ਵਾਲੇ ਮੋਟੇ ਥਣ ਲੱਗੇ ਨੇ ਦੋਸਤੋ। ਬਾਕੀ ਬੋਲਾ ਵੀ ਬਾਈ ਖਾਸਾ ਦੱਸਦਾ ਵੀ ਤਿਆਰ ਹੈ। ਇੱਕ ਵਾਰ ਮੱਝ ਨੂੰ ਦੇਖ ਲਓ ਦੋਸਤੋ, ਪੁੱਠਾ ਵਗੈਰਾ ਦਿਖਾ ਦੇਣਾ ਸਾਰਾ, ਥਣ ਹਵਾਨਾ ਦਿਖਾ ਦੇਣਾ। ਬਾਕੀ ਅਗਲੀ ਗੱਲਬਾਤ ਤੁਹਾਡੀ ਬਾਈ ਨਾਲ ਕਰਾ ਦੂੰਗਾ, ਨੰਬਰ ਦੋਸਤੋ ਸਕਰੀਨ ਤੇ ਲਾ ਦੂੰਗਾ, ਜਿਹਨੂੰ ਮੱਝ ਪਸੰਦ ਆਊਗੀ ਬਾਈ ਨਾਲ ਗੱਲਬਾਤ ਕਰਕੇ ਤੁਸੀਂ ਖਰੀਦ ਸਕਦੇ ਹੋ। ਬਹੁਤ ਉੱਚੇ ਕੱਦ ਕੱਦ ਕਾਠ ਦੀ ਝੋਟੀ ਆ ਦੋਸਤੋ, ਪੂਰੇ ਮੋਟੇ ਮੋਟੇ ਮੁੱਢ ਵਾਲੇ ਚਾਰੇ ਥਣ ਨਿਖੜਵੇਂ ਲੱਗੇ ਨੇ ਦੋਸਤੋ। ਕੱਦ ਕੱਦ ਬਹੁਤ ਆ, ਬੇਲ ਬਹੁਤ ਆ ਝੋਟੀ ਦੀ, ਪੂਰੀ ਲੰਬੀ ਉੱਚੀ ਝੋਟੀ ਆ ਦੋਸਤੋ। ਰੇਲ ਦਾ ਡੱਬਾ ਕਹਿ ਦਈਏ ਤਾਂ ਕੋਈ ਬਾਹਲੀ ਵੱਡੀ ਗੱਲ ਨਹੀਂ ਹੋਊਗੀ, ਪੂਰੇ ਵੱਡੇ ਕੱਦ ਕਾਠ ਦੀ ਆ, ਉੱਚੇ ਕੱਦ ਕਾਠ ਦੀ। ਇੱਕ ਵਾਰ ਥਣ ਹਵਾਨਾ ਦੇਖ ਲਓ, ਚਾਰੇ ਥਣ ਮੋਟੇ ਦੁੱਧ ਵਾਲੇ ਨਿਖੜਵੇਂ ਲੱਗੇ ਨੇ, ਦੂਰੀ ਤੇ ਲੱਗੇ ਨੇ, ਗੈਪ ਤੇ। ਇੱਧਰ ਤੋਂ ਵੀ ਦਿਖਾ ਦੇਣਾ ਹਵਾਨਾ ਇੱਕ ਵਾਰੀ। ਅਗਲੇ ਥਣਾਂ ਤੋਂ ਦੋਸਤੋ ਤਕਰੀਬਨ ਤਕਰੀਬਨ ਇੱਕ ਫੁੱਟ ਵਾਂਗੂ ਹਵਾਨਾ ਅੱਗੇ ਆ। ਹਵਾਨੇ ਦੇ ਉੱਤੇ ਤੁਸੀਂ ਨਾੜਾਂ ਵੀ ਦੇਖ ਸਕਦੇ ਹੋ, ਇਹ ਦੁੱਧ ਦਾ ਪ੍ਰਮਾਣ ਕਰਦੀਆਂ ਨੇ ਦੋਸਤੋ। ਆਹ ਸਾਹਮਣੇ ਦੇਖ ਸਕਦੇ ਹੋ ਦੁੱਧ ਵਾਲੀ ਨਾੜ ਆ ਇਹ। ਇੱਕ ਵਾਰ ਥਣ ਹਵਾਨਾ ਨੇੜ ਤੋਂ ਫੇਰ ਦਿਖਾ ਦੇਣਾ, ਪੂਰੇ ਮੋਟੇ ਥਣ ਲੱਗੇ ਨੇ ਦੋਸਤੋ। ਬਾਕੀ ਅਗਲੀ ਗੱਲਬਾਤ ਮੈਂ ਤੁਹਾਡੀ ਬਾਈ ਨਾਲ ਕਰਵਾ ਦੇਣਾ। ਬਾਈ ਸਤਿ ਸ੍ਰੀ ਅਕਾਲ, ਨਾਮ ਕੀ ਆ ਬਾਈ, ਪਿੰਡ ਕਿਹੜਾ?
ਸਤਿ ਸ਼੍ਰੀ ਅਕਾਲ ਬਾਈ। ਬਲਜਿੰਦਰ ਸਿੰਘ ਵੀਰੇ, ਭੈਣੀ ਜੱਸਾ।
ਭੈਣੀ ਜੱਸਾ। ਇਹ ਕਿੱਥੇ ਚ ਰਹਿ ਜਾਂਦਾ ਬਾਈ?
ਇਹ ਧਨੌਲੇ ਕੋਲੇ ਹੈ ਜੀ, ਪੰਜ ਕਿਲੋਮੀਟਰ ਤੇ।
ਧਨੌਲੇ ਦੇ ਨਾਲ ਹੀ ਭੈਣੀ ਜੱਸਾ।
ਹਾਂਜੀ ਹਾਂਜੀ।
ਬਾਈ ਕਿੰਨਵੇਂ ਸੂਏ ਸੂਏ ਝੋਟੀ ਇਹ?
ਇਹ ਤੀਜੇ ਸੂਏ ਹੈ ਜੀ।
ਤੀਜੇ ਸੂਏ।
ਹਾਂਜੀ, ਇਹ ਇਹਨੂੰ ਵੀਹ ਦਿਨ ਹੋ ਗਏ ਜੀ ਅੱਜ।
ਕਿੰਨੇ ਦਿਨ ਹੋ ਗਏ ਸੂਈ ਨੂੰ? ਬੱਚਾ ਕੀ ਆ ਬਾਈ ਇਹਦੇ ਨਾਲ?
ਮਗਰ ਕੱਟੀ ਹੈ ਜੀ।
ਦੁੱਧ ਕਿੰਨਾ ਤਿਆਰ ਆ ਇਸ ਟਾਈਮ?
ਦੁੱਧ ਅਠਾਰਾਂ ਲੀਟਰ ਤਿਆਰ ਹੈ ਜੀ। ਪਿਛਲੇ ਸੂਏ ਨੇ ਵੀਹ ਲੀਟਰ ਦੁੱਧ ਦਿੱਤਾ ਸੀ, ਐਤਕੀ ਤੇਈ ਚੌਵੀ ਤੱਕ ਜਾ ਸਕਦੀ ਹੈ।
ਕਿੰਨੇ ਕੁ ਦੀ ਉਮੀਦ ਹੈ? ਤੇਈ ਚੌਵੀ ਦੀ ਉਮੀਦ ਆ।
ਹਾਂ, ਰੇਟ ਤਿੰਨ ਲੱਖ ਮੁੱਲ ਹੈ ਜੀ।
ਕਿੰਨੇ ਰੇਟ ਕਿੰਨਾ ਕਰ ਦਿਓ ਇਹਦਾ? ਕਿੰਨੇ ਦੀ ਛੱਡ ਦੋਗੇ ਲਾਸਟ?
ਲਾਸਟ ਛੱਡ ਦਿਆਂਗੇ ਢਾਈ ਪੌਣੇ ਤਿੰਨ ਦੀ।
ਢਾਈ ਪੌਣੇ ਤਿੰਨ ਦੀ। ਆਪਣਾ ਨੰਬਰ ਬੋਲ ਦਿਓ ਬਾਈ।
ਅਠਾਨਵੇਂ ਸੱਤ ਸੌ ਅਠਾਹਠ ਚੌਂਤੀ ਸੱਤ ਸੌ ਅਠਾਨਵੇਂ ਜੀ।
ਹਾਂਜੀ, ਇੱਕ ਵਾਰੀ ਫੇਰ ਬੋਲ ਦਿਓ।
ਅਠਾਨਵੇਂ ਸੱਤ ਸੌ ਅਠਾਹਠ ਚੌਂਤੀ ਸੱਤ ਸੌ ਅਠਾਨਵੇਂ।
ਜਿਹੜੀ ਬਾਈ ਇਹਦੇ ਮਗਰ ਕੱਟੀ ਆ, ਪਤਾ ਕਿਹੜੇ ਸੀਮਨ ਦੀ ਆ?
ਹਾਂਜੀ, ਇਹ ਗੋਪੀ ਦੀ ਹੈ ਜੀ।
ਗੋਪੀ ਬੰਨ ਦੀ।
ਹਾਂਜੀ,
ਅੱਛਾ, ਗੋਪੀ ਬੰਨ ਫਤਿਹਗੜ੍ਹ ਛੰਨਾ ਵਾਲਾ, ਡਾਕਟਰ ਡਾਕਟਰ ਜਗਜੀਤ ਸਿੰਘ ਕੋਲ ਹੈ ਜਿਹਨਾਂ ਕੋਲ।
ਫਤਿਹਗੜ੍ਹ ਛੰਨ ਵਾਲਾ ਜਗਜੀਤ ਦਾ। ਹਾਂਜੀ ਹਾਂ, ਤੇ ਇਹ ਆਪ ਕਰਮਵੀਰ ਦੀ ਬੱਚੀ ਹੈ, ਇਹ
ਦੋਸਤੋ ਇਹਦੇ ਪਿੱਛੇ ਗੋਪੀ ਆਪ ਕਰਮਵੀਰ ਬੰਨ ਦੀ ਹੈ, ਕਰਮਵੀਰ ਬੰਨ ਦੀ ਆ ਦੋਸਤੋ, ਜਿਨ੍ਹਾਂ ਕੋਲੇ ਯੁਵਰਾਜ ਸਾਨ ਆ ਸੁਨਾਰੀ ਵਾਲਿਆਂ ਕੋਲੇ।
ਕਰਮਵੀਰ ਬੰਦੀ ਹੈ।
ਇੱਕ ਵਾਰ ਮੂੰਹ ਮੱਥਾ ਦਿਖਾ ਦੇਣਾ ਝੋਟੀ ਦਾ ਦੋਸਤੋ, ਚੰਗੀ ਬਲੱਡ ਲਾਈਨ ਦੀਆਂ ਨੇ ਦੋਨੇ। ਆ ਪਿੱਛੇ ਗੋਪੀ ਬੰਨ ਦੀ ਕੱਟੀ ਆ ਗਈ। ਗੋਪੀ ਬੰਨ ਬਾਰੇ ਤਕਰੀਬਨ ਤਕਰੀਬਨ ਜਿਹੜੇ ਭਰਾ ਜਾਨਵਰ ਪਾਲਦੇ ਨੇ ਸਾਰੇ ਹੀ ਜਾਣਦੇ ਨੇ ਦੋਸਤੋ। ਆਪਣੇ ਕੋਲ ਵੀ ਇਹਨਾਂ ਦੀਆਂ ਇੱਕ ਦੋ ਝੋਟੀਆਂ ਆਈਆਂ ਨੇ ਗੋਪੀ ਬੰਨ ਦੀਆਂ, ਨਾਰਮਲ ਮੱਝਾਂ ਚੋਂ ਆ ਕੇ ਤਕਰੀਬਨ ਤੇਰਾਂ ਚੌਦਾਂ ਕਿੱਲੋ ਤੇ ਚੱਲਦੀਆਂ ਨੇ ਭਲੂਣਾ। ਇਹ ਗੋਪੀ ਬੰਨ ਦੀ ਆ ਦੋਸਤੋ। ਆ ਮੱਝ ਇੱਕ ਵਾਰੀ ਫੇਰ ਤੋਰ ਕੇ ਦਿਖਾ ਦਾਨੇ ਤੁਹਾਨੂੰ।
ਬਹੁਤ ਉੱਚੇ ਕੱਦ ਕਾਠ ਦੀ ਆ ਦੋਸਤੋ, ਚਾਰੇ ਮੋਟੇ ਨਿਖੜਵੇਂ ਥਣ ਲੱਗੇ ਨੇ, ਪੂਰੇ ਉੱਚੇ ਕੱਦ ਕਾਠ ਦੀ ਆ, ਲੰਬੀ ਬਹੁਤ ਆ ਦੋਸਤੋ, ਕੱਦ ਬਹੁਤ ਆ ਝੋਟੀ ਦਾ। ਆਪ ਕਰਮਵੀਰ ਬੰਨ ਦੀ ਆ ਦੋਸਤੋ, ਸੁਨਾਰੀ ਵਾਲੇ ਦੀ, ਜਿਨ੍ਹਾਂ ਕੋਲ ਜਵਰਾਜ ਸਾਹਣ ਹੈ। ਪੂਰੇ ਉੱਚੇ ਕੱਦ ਕਾਠ 'ਚ ਆ ਦੋਸਤੋ। ਬਾਕੀ ਜਿਹਨੂੰ ਵੀ ਝੋਟੀ ਪਸੰਦ ਆਊਗੀ, ਨੰਬਰ ਬਾਈ ਹੋਰਾਂ ਦਾ ਮੈਂ ਸਕਰੀਨ ਤੇ ਲਾ ਦੂੰਗਾ, ਨੇੜ ਆ ਕੇ ਆਪਣੀ ਤਸੱਲੀ ਕਰਕੇ ਦੋਸਤੋ ਝੋਟੀ ਖਰੀਦ ਸਕਦੇ ਹੋ। ਨੰਬਰ ਚੱਲੂਗਾ ਬਾਈ ਦਾ ਸਕਰੀਨ ਤੇ। ਭੈਣੀ ਜੱਸਾ ਪਿੰਡ ਆ ਦੋਸਤੋ ਬਾਈ ਦਾ, ਧਨੌਲੇ ਦੇ ਨੇੜੇ ਪੈ ਜਾਂਦਾ। ਇਹ ਬਰਨਾਲੇ ਜ਼ਿਲ੍ਹੇ 'ਚ ਹੀ ਪੈ ਜਾਂਦਾ ਬਾਈ?
ਹਾਂਜੀ ਹਾਂ।
ਇਹ ਕਿਹੜੇ ਰੋਡ ਤੇ ਆਪਣਾ ਪਿੰਡ?
ਇਹ ਕਾਲੇ ਹੰਡਿਆਏ ਤੋਂ ਜਿਹੜਾ ਕਾਲੇ ਕਿਆਂ ਨੂੰ ਰਸਤਾ ਜਾਂਦਾ, ਉਹਦੇ ਤੇ ਆ।